BMW ਕਾਰ ਦਾ ਦਰਦਨਾਕ ਐਕਸੀਡੈਂਟ ਹੋਇਆ ਹੈ ਤੇ ਪੰਜ ਵਿਅਕਤੀ ਜੋ ਕਿ ਇਸ ਗੱਡੀ ਦੇ ਵਿੱਚ ਸਵਾਰ ਸਨ ਜਿਸ ਦੇ ਵਿੱਚੋਂ ਦੋ ਦੀ ਮੌਤ ਹੋਈ ਹੈ ਤੇ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ ਦੇ ਰਾਤ ਡੜਬਾ ਦੇ ਕਾਕੂ ਵਾਲਾ ਨੇੜੇ ਪਾਤੜਾ ਰੋਡ ਤੇ ਇੱਕ BMW ਕਾਰ ਰੰਗ ਦੀ ਇੱਕ ਗੱਡੀ ਜੋ ਕਿ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਦੱਸੀ ਜਾ ਰਹੀ ਹੈ ਤਾਂ ਉਸ ਦਾ ਐਕਸੀਡੈਂਟ ਹੁੰਦਾ ਤੇ ਕੈਂਟਰ ਦੇ ਵਿੱਚ ਜਾ ਵੱਜਦੀ ਕਾਲੇ ਰੰਗਦਿਕਾਰ ਜਿਸ ਤੋਂ ਬਾਅਦ ਡਿਵਾਈਡਡ ਟੱਬ ਕੇ ਦੂਸਰੀ ਸਾਈਡ ਜਾ ਗਈ ਹੈ ਜਿਸ ਤੋਂ ਬਾਅਦ ਲੋਕਾਂ ਦੀ ਮਦਦ ਨਾਲ ਉਕਤ ਗੱਡੀ ਦੇ ਵਿੱਚੋਂ ਨੌਜਵਾਨਾਂ ਨੂੰ ਜਦੁੱਜਹਿਦ ਦੇ ਨਾਲ ਕੱਢ ਕੇ ਪਾਤੜਾ ਹਸਪਤਾਲ ਪਹੁੰਚਾਇਆ ਗਿਆ ਦੋ ਵਿਅਕਤੀ ਜਿਸ ਦੇ ਵਿੱਚੋਂ ਇੱਕ ਦਿੜਬਾ ਦਾ ਰਹਿਣ ਵਾਲਾ ਹੈ ਤੇ ਇੱਕ ਪਿੰਡੂਬਿਆ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਇਹਨਾਂ ਦੀ ਮੌਤ ਹੋਈ ਹੈ ਤੇ ਸਾਰੇ ਨੌਜਵਾਨਾਂ ਦੀ ਉਮਰ 18 ਤੋਂ 22 ਸਾਲ ਦੇ ਵਿਚਾਲੇ ਦੱਸੀ ਜਾ ਰਹੀ ਹੈ ਬਾਕੀ ਨੌਜਵਾਨ ਪਟਿਆਲਾ ਵਿਖੇ ਰੈਫਰ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਦਿੜਬਾ ਪੁਲਿਸ ਪ੍ਰਸ਼ਾਸਨ ਨੇ ਪੀੜਤ ਪਰਿਵਾਰਾਂ ਦੇ ਬਿਆਨ ਦਰਜ ਕੀਤੇ ਨੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਾਨਕ ਲੋਕਾਂ ਤੋਂ ਸ਼ਹਿਰ ਵਾਸੀਆਂ ਨੇ ਜਿੱਥੇ ਇਸ ਹਾਦਸੇ ਤੇ ਦੁੱਖ ਪ੍ਰਗਟਾਇਆ ਉੱਥੇ ਹੀ ਪਰਿਵਾਰਾਂ ਨੂੰ ਅਪੀਲ ਕੀਤੀ ਹੈ ਕਿ ਨੌਜਵਾਨਾਂ ਨੂੰ ਤੇਜ਼ ਰਫ਼ਤਾਰ ਵਾਹਨ ਚਲਾਉਣ ਨਾ ਦਿੱਤੇ ਜਾਣ। ਜੀ ਨਾਮ ਹੈ? ਮੈਂ ਜੀਵਨ ਸ਼ਰਮਈ ਪਤਨਾ ਤੋਂ। ਅੱਜ ਰਾਤ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਉਹ ਬੰਦੇ ਦੀ ਡੈਥ ਹੋਈ ਹੈ। ਤੁਸੀਂ ਉਰੇ ਮੌਜੂਦ ਸੀ ਜੀ? ਹਾਂਜੀ ਹਾਂ, ਮੈਂ ਗੱਡੀ ਇਹ ਡਰਾਈਵ ਕਰ ਰਿਹਾ ਸੀ ਜੀ। ਕਿ ਮੈਂ ਕੀਰਤਨ ਤੋਂ ਆਇਆ ਸੀ ਜੀ ਉੱਧਰ ਤੋਂ। ਤੰਨੇ ਜਾਣੀ ਸੀ ਕੀਰਤਨ ਲਾ ਕੇ ਆ ਰਹੀ ਥੀ ਤੇ ਨਾ ਇਹ BMW ਬਹੁਤ ਤੇਜ਼ੀ ਨਾਲ ਆ ਰਹੀ ਸੀ ਪਿੱਛੇ ਤੋਂ ਤੇ ਅੱਗੇ ਟਰੱਕ ਜਾ ਰਿਹਾ ਸੀ ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀਆਂ ਹੁਣ ਵੀ ਗੱਡੀ ਉਹ ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੀ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ ਤੇ ਉਸ ਤੋਂ ਥੋੜੇ ਟਾਈਮ ਬਾਅਦ ਹੀ ਉਹ ਗੱਡੀ ਬਲਾਸਟ ਹੋ ਗਈ ਤੇ ਅਸੀਂ ਐਨੇ ਨੂੰ ਅਸੀਂ ਵੀ ਹਲਚਲ ਜੀ ਮਚ ਗਈ ਸਾਡੇ ਵੀ ਕੋਈ ਫੇਟ ਮਾਰ ਕੇ ਚੱਲ ਗਿਆ हां जी हां होली होली ਅਸੀਂ ਸਾਈਡ ਤੇ ਲਾਂ ਲੱਗ ਰਹੇ ਸੀ ਸਾਡੇ ਫੇਟ ਮਾਰ ਕੇ ਚਲੇ ਗਿਆ ਸਾਡੀ ਗੱਡੀ ਆ ਵਰੀ ਤੇ ਉਸ ਤੋਂ ਬਾਅਦ ਬਸ ਤੁਸੀਂ ਲੰਗੇ ਜਾ ਰਹੇ ਸੀ ਰਾਹਗੀਰੋਂ ਤੁਸੀਂ ਤੁਸੀਂ ਦੇਖਿਆ ਕਿੰਨਾ ਭਿਆਨਕ ਬਹੁਤ ਜਿਆਦੇ ਜੱਗ ਕੋਈ ਲਵੇ ਜਾਣ ਨੂੰ ਜੀ ਨਹੀਂ ਕਰ ਰਿਆ ਸੀ ਐਨੀ ਤੇਜ਼ ਗੱਡੀ ਸੀ ਵੀ 120 ਪਲੱਸ ਸਪੀਡ ਹੋਣੀ ਗੱਡੀ ਦੀ ਵੀ ਬਹੁਤ ਜਿਆਦੇ ਉਹ ਚ ਚਾਰ ਪਤਾ ਨਹੀਂ ਪੰਜ ਜਣੇ ਸਵਾਰ ਸੀ ਉਹ ਚ ਬਾਈ ਕੀ ਲੱਗਦਾ ਹੈ ਕਿ ਜਿਹੜੀ ਇਹ ਅੱਗ ਲੱਗੀ ਹੈ ਜੀ ਬੰਦੇ ਉਹਨੂੰ ਪਹਿਲਾਂ ਕੱਢ ਲਏ ਸੀ ਹਾਂ ਜੀ ਹਾਂ ਬੰਦੇ ਕੱਢ ਲਏ ਸੀ ਅੱਗ ਬਾਚ ਲੱਗੀ ਆ ਇਹ ਫਿਰ ਉਹਦੇ ਪ੍ਰਸ਼ਾਸਨ ਵਗੈਰਾ ਆ ਗਿਆ ਸੀ ਜਦ ਰਾਗ ਹੀ ਰਣੇ ਰੁੱਕੇ ਜਿਹੜਾ ਉਹਨਾਂ ਨੇ ਨਹੀਂ ਨਹੀਂ ਜੀ ਰਾਗ ਹੀ ਰਾਏ ਸੀ ਪਹਿਲਾਂ ਤਾਂ ਪ੍ਰਸ਼ਾਸਨ ਦਾ ਬਾਤ ਆਇਆ ਸੀ ਰਾਗ ਹੀ ਰਾਕੇ ਉਹਨਾਂ ਨੇ ਲੋਕਾਂ ਨੇ ਵਧੀਆ ਹੈਲਪ ਕਰਕੇ ਕੱਟ ਲਈ ਸੀ ਗੱਡੀ ਬਾਈ ਜੀ ਕੀ ਨਾਮ ਹੈ ਪ੍ਰਗਟ ਸਿੰਘ ਆ ਵੀਰ ਜੀ ਪ੍ਰਗਟ ਜੀ ਕਿਵੇਂ ਅੱਜ ਤੁਸੀਂ ਇੱਥੇ ਪਹੁੰਚੋਗੇ ਕਿਸ ਤਰ੍ਹਾਂ ਦਾ ਹਾਦਸਾ ਕਿੰਨਾ ਵਿਅਕਤੀਆਂ ਦੀ ਇੱਥੇ ਜਾਣ ਗਈ ਹੈਗੀ ਆ ਇਹ ਬ੍ਰਦਰ ਸੰਜੀਵ ਜੀ ਸਾਡੇ ਡਿੜਬੇ ਦੇ ਚਾਰ ਨੌਜਵਾਨ ਸੀ ਚਾਰ ਤੋਂ ਪੰਜ ਹਲੇ ਪੱਕਾ ਕਲੀਅਰ ਨਹੀਂ ਵੀ ਪੰਜ ਮੁੰਡੇ ਸੀ ਜਾਂ ਚਾਰ ਸੀ ਸੁਣਨ ਚ ਆਇਆ ਵੀ ਮੁੰਡੇ ਚਾਰ ਸੀਗੇ ਪੂਰੀ ਰਾਤ ਕਰੀਬ 11:00 ਵਜੇ ਦੇ ਕਰੀਬ ਇਹ ਐਕਸੀਡੈਂਟ ਹੋਇਆ ਬਹੁਤ ਭਿਆਨਕ ਐਕਸੀਡੈਂਟ ਹੋਇਆ ਜਿਹੜੀ ਗੱਡੀ ਵੀ ਤੁਸੀਂ ਦੇਖ ਸਕਦੇ ਹੋ ਵੀ ਮਚ ਕੇ ਪੂਰੀ ਤਰ੍ਹਾਂ ਰਾਖ ਹੋ ਗਈ ਕਿਉਂਕਿ ਪਹਿਲਾਂ ਉਹਦੇ ਟਰੱਕ ਦੇ ਨਾਲ ਟਕਰਾ ਕੇ ਗੱਡੀ ਇਧਰਲੀ ਸਾਈਡ ਹੈ ਦੂਜੀ ਸਾਈਡ ਡਬੈਡਰ ਦੇ ਉੱਪਰ ਦੀ ਪਾਰ ਕਰਕੇ ਗੱਡੀ ਬਲਾਸਟ ਦਾ ਬਾਅਦ ਚ ਹੋਈ ਹੈ ਗੱਡੀ ਡਬੈਡਰ ਪਾਰ ਕਰ ਗਈ ਤਾਂ ਲੋਕਾਂ ਨੇ ਮੌਕੇ ਤੇ ਉੱਤੇ ਬਹੁਤ ਮਿਹਨਤ ਦੇ ਨਾਲ ਉਹ ਨੌਜਵਾਨਾਂ ਨੂੰ ਵਿੱਚੋਂ ਟਾਕੀਆਂ ਤੋੜ ਕੇ ਵਿੱਚੋਂ ਕੱਢਿਆ ਸੁਣਨ ਚ ਆਇਆ ਵੀ ਤੇ ਸਾਡੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ ਰਣੀਆਂ ਜੀ ਉਹਨਾਂ ਦਾ ਇੱਕ ਬੇਟਾ ਸੀ ਇੱਕ ਉਹਨਾਂ ਦਾ ਭਾਂਜਾ ਸੀ ਤੇ ਇੱਕ ਮੁੰਡਾ ਸਾਡੇ ਜਿਹੜੇ ਬੇੜਾ ਹੋਰ ਦੱਸਦੇ ਆ ਉਹਨਾਂ ਦੇ ਭਾਂਜੇ ਦੀ ਤੇ ਇੱਕ ਮੁੰਡੇ ਹੋਰ ਦੀ ਡੈਥ ਹੋਈ ਹੈ ਤੇ ਦੋ ਮੁੰਡੇ ਫਾਸਣਾ ਹਸਪਤਾਲ ਦੇ ਜੀਰੇ ਇਲਾਜ ਨੇ ਉਹਨਾਂ ਨੂੰ ਪਟਿਆਲੇ ਰਜਿੰਦਰਾ ਦੇ ਵਿੱਚ ਰੈਫਰ ਕਰਤਾ ਤੇ ਬਹੁਤ ਵੱਡੀ ਭਿਆਨਕ ਜਿਹੜਾ ਐਕਸੀਡੈਂਟ ਹੋਇਆ ਬਹੁਤ ਮੱਧ ਭੱਗੀ ਖਬਰ ਆਈ ਇਹ ਪੰਡਤ ਸਾਹਿਬ ਦਾ ਪ੍ਰਧਾਨ ਬਿੱਟੂ ਖਾਨ ਅੱਜ ਦਿੜਬੇ ਦੇ ਵਿੱਚ ਕਾਕੂ ਵਾਲੇ ਲੋਵੇ ਇੱਕ ਬਹੁਤ ਐਕਸੀਡੈਂਟ ਭਿਆੜਾ ਐਕਸੀਡੈਂਟ ਕਹਿ ਸਕਦੇ ਅਸੀਂ ਉਹਦਾ ਭਾਂਜੇ ਦੀ ਡੈਥ ਹੋ ਗਈ ਇੱਕ ਸਾਡਾ ਮਸ਼ਹੂਰ ਹਲਵਾਈ ਸੀ ਬਸੀਰਾ ਖਾਨ ਜੀ ਉਹਦੇ ਪਤੀ ਉਹਦੀ ਜੀਹਦਤ ਹੋ ਗਈ ਦੋ ਬੰਦੇ ਹੀ ਡੈਥ ਹੋ ਗਈ ਤਿੰਨ ਬੰਦੇ ਫਟੜਨੇ ਇਹਦੇ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਐਂਬੂਲੈਂਸ ਸੜਕ ਤੇ ਰੋਡ ਤੇ ਖੜਾਈਆਂ ਨੇ ਉਹ ਕਿਰਪਾ ਕਰਕੇ ਜੇ ਕੁਝ ਜਲਦੀ ਪਹੁੰਚ ਜਾਂਦੀਆਂ ਤਾਂ ਹੋ ਸਕਦਾ ਉਹਨਾਂ ਦੀ ਕੁਝ ਬਚਤ ਹੋ ਜਾਂਦੀ ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਨੌਜਵਾਨ ਜਿਹੜੀ ਪੀੜੀ ਹੈ ਉਹਨੂੰ ਵੀ ਬੇਨਤੀ ਕਰਦਾ ਵੀ ਵੀਰ ਬਣ ਕੇ ਜਿਹੜਾ ਕਿ ਰਾਤੋਂ ਤੁਸੀਂ ਕਿਤੇ ਸਫਰ ਕਰਦੇ ਹੋ ਤਾਂ ਤੁਸੀਂ ਸਲੋ ਕਰੋ ਕਿਉਂਕਿ ਟ੍ਰੈਫਿਕ ਦਾ ਜਿਆਦਾ ਜਮਾਨਾ ਹੈ ਟ੍ਰੈਫਿਕ ਜਿਆਦਾ ਹੈ ਇਸ ਕਰਕੇ ਵੀ ਜਿਹੜੀ ਟ੍ਰੈਫਿਕਾਂ ਜਿਆਦਾ ਵੀ ਸਲੋ ਚੱਲੋ ਔਰ ਨਸਿਆਂ ਤੋਂ ਰਾਹਤ ਰੱਖੋ ਕਿਉਂਕਿ ਅੱਜ ਜਿਹੜੀ ਨੌਜਵਾਨਾਂ ਦੀ ਮੌਤ ਹੈ ਦੋ ਜਿਹੜੇ ਮੁੰਡੇ ਤੇ ਨੌਜਵਾਨ ਮੁੰਡੇ ਤੇ ਉਹਨਾਂ ਦੀ ਮੈਰਜ਼ ਵੀ ਨਹੀਂ ਹੋਈ ਥੀ ਅੱਜ ਪਰਿਵਾਰ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦਾ ਪਰਿਵਾਰ ਦਾ ਕੀ ਹਾਲ ਹੈ ਲਗਭਗ ਉਹਨਾਂ ਦੀ ਉਮਰ 20 ਸਾਲ 19 ਸਾਲ 20 ਸਾਲ 19 ਸਾਲ ਜਿਹੜੇ ਫਟੜ ਹੋਏ ਨੇ ਉਹ ਵੀ 18 19 ਸਾਲ ਦੇ ਐ ਲਾਲੂ ਵੀ ਜਮੀ ਨੌਜਵਾਨ ਮੁੰਡੇ ਦੇ 20 ਸਾਲ ਤੋਂ ਥੱਲੇ ਥੱਲੇ ਮੁੰਡੇ ਤੇ ਸਰ ਇੱਕ ਦੇਰ ਰਾਤ ਐਕਸੀਡੈਂਟ ਹੋਇਆ ਜੀ ਕਿੰਨੇ ਵਿਅਕਤੀ ਸਵਾਰ ਸੀ ਕਿਹੜੀ ਗੱਡੀ ਸੀ ਜੀ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਹਾਂ ਜੀ ਰਾਤ ਇੱਕ ਕਰੀਬ 12 12:30 ਵਜੇ ਦੇ ਲਗਭਗ ਐਕਸੀਡੈਂਟ ਹੋਇਆ ਕਾਕੂਵਾਲ ਦੇ ਨੇੜੇ ਜਿਸ ਵਿੱਚ BMW ਗੱਡੀ ਸੀਗੀ ਤੇ ਉਸ ਵਿੱਚ ਪੰਜ ਵਿਅਕਤੀ ਸਵਾਰ ਸੀਗੇ ਜਿੰਨਾਂ ਚ ਦੋ ਵਿਅਕਤੀਆਂ ਦਾ ਸਾਡੇ ਕੋਲੇ ਮੈਡੀਕਲ ਰੁਕਾ ਆਇਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ ਤੇ ਦੋ ਬੰਦੇ ਨੇ ਜਿਹੜੇ ਉਹ ਦਾਖਲ ਨੇਗੇ ਰਜਿੰਦਰਾ ਹਸਪੀਟਲ ਅਸੀਂ ਜਿਹੜੇ ਬਣਦੀ ਕਾਰਵਾਈ ਆ ਜੋ ਮ੍ਰਿਤਕ ਨੇਗੇ ਉਹਨਾਂ ਦੇ ਘਰਦਿਆਂ ਦੇ ਬਿਆਨ ਤੇ ਜੋ ਬਣਦੀ ਕਾਰਵਾਈ ਆ ਜੀ ਉਹ ਕਰ ਰਹੇ ਹਾਂ ਜੀ ਕਿੱਥੋਂ ਕਿੱਥੋਂ ਨੇ ਮੁੰਡੇ ਇਹਨੇ ਸਾਰੇ ਹੀ ਕਿੰਨੀ ਉਮਰ ਸੀ ਇਹਨਾਂ ਦੀ ਇਹ ਡੱਬੇ ਦੇ ਨੇਗੇ ਮੁੰਡੇ ਦੋ ਇਹਨਾਂ ਚੋਂ ਤੇ ਇੱਕ ਉਹ ਬਿਆਂ ਦਾ ਹੈਗਾ ਜੀ ਇਹ ਇੱਕ ਕਮਾਲਪੁਰ ਦਾ ਹੈਗਾ ਮੁੰਡਾ ਜੀ ਬਾਕੀ ਅਸੀਂ ਜਾਂਚ ਪੜਤਾਲ ਚੱਲ ਰਹੀ ਹੈ ਜੀ ਤੇ ਜੋ ਵੀ ਹੋਊਗਾ ਅਕੋਰਡਿੰਗ ਟੂ ਲਾ ਸੀ ਉਹ ਕਾਰਵਾਈ ਕਰ ਰਹੇ ਆ ਜੀ ਸਰ ਕੋਈ ਜਾਂਚ ਇਹ ਨਹੀਂ ਚੱਲ ਰਹੀ ਹੈ ਜੀ ਕਿਸ ਤਰ੍ਹਾਂ ਐਕਸੀਟ ਹੋਇਆ ਕਿੱਧਰ ਜਾ ਰਿਹਾ ਇਸ ਵੀ ਲੜਕੇ ਨਾਲ ਹਾਂਜੀ ਹਲੇ ਅਸੀਂ ਜੋ ਪੜਨ ਦੀ ਕਾਰਵਾਈ ਆ ਉਹ ਕਰ ਰਹੇ ਆ ਜਿਵੇਂ ਮੈਂ ਦੱਸਿਆ ਵੀ ਪਰਚਾ ਦਰਜ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਊਗੀ ਕਾਨੂੰਨ ਦੇ ਆਧਾਰ ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਇਹ ਡੱਬਾ ਤੋਂ ਵੀ ਸੈਟ ਜਾ ਰਹੀ ਸੀ ਸਰ ਇਹ ਡੱਬਾ ਤੋਂ ਪਾਤੜਾ ਤਾਂ ਜਾ ਰਹੀ ਸੀ ਜੀ ਪੋਸਟਮਾਰਟਮ ਵਗੈਰਾ ਹੋ ਗਏ ਸਰ ਹਾਂਜੀ ਉਹ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ ਉਸ ਤੋਂ ਬਾਅਦ ਪੋਸਟਮਾਰਟਮ ਵਗੈਰਾ ਕਰਵਾ ਕੇ ਜਿਹੜੀ ਬੋਡੀ ਨੇਗੀ ਉਹ ਵਾਰਸਾਂ ਦੇ ਹਵਾਲੇ ਕਰ ਦਾਂਗੇ ਜੀ